ਜਿਹੜਾ ਮੈਂ ਅੰਨੇ ਕਰਦੀ ਸੀ ਉਹ ਤੋਂ ਦੇ ਕਰਦੇ ਹਾਲਾਤ ਜੇ ਇੱਕ ਕਿੰਕੀ ਨੇ ਜਿਹੇ ਉਹ ਜੇ ਕਰਦੇ ਹਾਲਾਤ ਨੇ ਵੀ ਮੰਮਾ ਬਾਹਰ ਜਾਂਦੇ ਨੇ ਪਾਪਾ ਵੀ ਸਾਡੇ ਤੋਂ ਦੂਰ ਰਹਿੰਦੇ ਨੇ ਸਾਡੇ ਕਰਕੇ ਸਾਡੇ ਤੋਂ ਦੂਰ ਨੇ ਤੇ ਸਾਡੇ ਲਈ ਸਾਨੂੰ ਕੋਈ ਕੁਝ ਬਣਾਉਣ ਲਈ ਇਹ ਥਾਂ ਤੇ ਤੋਂ ਦੂਰ ਨੇ ਤੇ ਥੋੜਾ ਮੋਟੀਵੇਸ਼ਨ ਸਾਨੂੰ ਇਨਾਂ ਤੋਂ ਮਿਲਦਾ ਤੇ ਦੂਸਰੀ ਜਿਹੜੀ ਦਿੱਕਤ ਮੈਨੂੰ ਆਈ ਬੁੱਕਸ ਦੀ ਦਿੱਕਤ ਸੀ ਸੀ ਤੇ ਜਦੋਂ ਦੇ ਅਸੀਂ ਬੂਆ ਬੁਣਨਾ ਦਾ ਛਾਂ ਮਾਰਦੀ ਕਿਤਾਬਾਂ ਮਾਰਦੀ ਸਾਨੂੰ ਇਹ ਕਿਤਾਬਾਂ ਨਹੀਂ ਮਿਲਦੀਆਂ ਸੀ ਕਿ ਕਿੰਨਾ ਅੰਮ੍ਰਿਤ ਕਰਨ ਦੇ ਵਿੱਚ ਲੱਗ ਰਹੀ ਸੀ ਕਿ ਉਦੋਂ ਵੀ ਸ੍ਰਿੰਦਰ ਵੀਰਾ ਮੇਰੇ ਪਟਿਆਲੇ ਵਾਲਾ ਹਨਾ ਉਹਨੇ ਮੈਨੂੰ ਬੁੱਕਸ ਲੈ ਕੇ ਦਿੱਤੀਆਂ ਸੀ ਹੈਗੇ ਕਿ ਕਿਥੋਂ ਕਿਤਾਬਾਂ ਨਹੀਂ ਪ੍ਰੋਵਾਈਡ ਹੋ ਸਕਦੀਆਂ ਸੀ ਉਸ ਤੋਂ ਬਾਅਦ ਸੈਕੰਡਰ ਜਦੋਂ ਸਮੈਸਟਰ ਚੜਿਆ ਉਸ ਤੋਂ ਬਾਅਦ ਬੁਲਜ਼ਾਰ ਡੋਗਰਾ ਇਟੀਟੀ ਜੀ ਜੀ ਤਰ੍ਹਾਂ ਉਹਨਾਂ ਨੇ ਮੈਨੂੰ ਕਿਤਾਬਾਂ ਪ੍ਰੋਵਾਈਡ ਕੀਤੀਆਂ ਔਰ ਜੇ ਮੈਂ ਸੋਚਾਂ ਵੀ ਕਈ ਵਾਰ ਮੈਨੂੰ ਆਇਆ ਲੱਗਦਾ ਦੀ ਹਾਈ ਮੈਂ ਕਿਤਾਬਾਂ ਕਿੱਥੋਂ ਲਵਾਂਗੀ ਤਾ ਉਹਨੇ ਨਾਲ ਨਹੀਂ ਸ਼ੁਰੂ ਕੀਤੀ ਕਿ ਉਹ ਉਹਨਾਂ ਨੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਪਰੂ ਕੋ ਤਾਂ ਆਪਾਂ ਮੈਡਵਾ ਲਾਂਗੇ ਕੋਈ ਦਿੱਕਤ ਨਹੀਂ ਕਰਨੀ ਕਿ ਕਿੰਨਾ ਸਮਾਂ ਪੜਦੇ ਸੀ ਤੇ ਕੀ ਬਣਨਾ ਚਾਹੁੰਦੇ ਹੈਗੇ ਹੁਣ ਅਸੀਂ ਬੀ ਸਵੇਰੇ ਕਦੇ ਤਾਂ 2 ਵਜੇ ਉੱਠਣਾ ਮੇਰੇ ਮੰਮੀ ਉਠਾਉਂਦੇ ਸਾਨੂੰ ਔਰ ਜੇ ਵਾਪਸ ਪੌ ਵੀ ਆਂਦੀ ਤਾਂ ਸਾਵੇਂ ਉਠਾਉਂਦੇ ਦਿਵਾਰੀ ਵੀ ਪੜਨ ਨੂੰ ਹਨਾ ਤੇ ਅਸੀਂ 2 ਵਜੇ ਉੱਠਦੇ 3 ਵਜੇ ਉੱਠਦੇ 2 ਤੋਂ 6 ਸਾਡਾ ਸਲੋਟ ਬਣਨਾ 6 ਤੋਂ 7 ਅਸੀਂ ਐਕਸਰਸਾਈਜ਼ ਵਗੈਰਾ ਕਰਦੇ ਬਾਹਰ ਘੁੰਮਣ ਜਾਂਦੇ ਉਸ ਤੋਂ ਬਾਅਦ ਉਹ ਘਰ ਦੇ ਕੰਮ ਕਰਦੇ ਸੀ ਜਹਾ ਪਾਠ ਪੜਾਇਆ ਸਾਰਾ ਕੁਝ ਕਰਕੇ ਉਸ ਤੋਂ ਬਾਅਦ 10 ਤੋਂ 12 ਦਾ ਸਟਾਫ ਨਾਮ ਹੀ 12 ਤੋਂ 10 ਦਾ ਸਟਾਫ ਨਾਮ ਦੇ ਉਸ ਤੋਂ ਬਾਅਦ ਚਾਰ ਰੇਖ ਲੈਂਦੇ ਥੋੜਾ ਜਿਹਾ ਫਿਰ ਦੀ ਤਿੰਨ ਤੋਂ ਫਿਰ 6ਵਲ ਤੱਕ ਪੜ੍ਹਦੇ ਫਿਰ ਕੰਮ ਹੁੰਦੇ ਬ੍ਰੂ ਕਰਕੇ 10 ਤੋਂ ਫਿਰ 12 ਐਮ ਇ ਸਪਨ ਬੀ ਕੀ ਬੰਨਾ ਚਾਹੁੰਦੇ ਨੇ ਪੜਨਾ ਅਸੀਂ ਵਸ ਤਾਂ ਅਸਿਸਟੈਂਟ ਪ੍ਰੋਫੈਸਰ ਬੰਨਾ ਚਾਹੁੰਦੇ ਆ ਤੇ ਜੀਆਰ ਲਈ ਅਪਲਾਈ ਕਰ ਰਹੇ ਹਾਂ ਤੇ ਤਿਆਰੀ ਵੀ ਕਰ ਰਹੇ ਹਾਂ ਕਿ ਪੀ ਐਚ ਡੀ ਕਰਨਾ ਚਾਹੁੰਦੇ ਆ ਕਿ ਡਾਕਟਰ ਬੰਨਾ ਜਿ ਵਕਤ ਜੋ ਵਾਇਗਰੂ ਬਣਾ ਲਈ ਹੈ ਇਸ ਜਿੰਨੇ ਜਿਹੜਾ ਮੁਕਾਮ ਤੇ ਅੱਜ ਹਾਸਲ ਕੀਤਾ ਹੈ ਇਹਦਾ ਸੇਰਾ ਕਿਨੇ ਦੇਣਾ ਚਾਹੂਗੀ ਇਹਦਾ ਸੇਰਾ ਅਸੀਂ ਆਪਣੇ ਮਾਤਾ ਪਿਤਾ ਨੂੰ ਦੇਣਾ ਚਾਹਾਂਗੇ ਇੱਕ ਦੂਸਰਾ ਅਸੀਂ ਆਪਣੇ ਅਧਿਆਪਕਾਂ ਨੂੰ ਵੀ ਦੇਣਾ ਚਾਹਾਂਗੇ ਤੀਸਰਾ ਪਰਮਾਤਮਾ ਨੂੰ ਵੀ ਦੇਣਾ ਚਾਹਾਂਗੇ ਪ੍ਰਖਿਆਨੀ ਨਟਪਾਸ ਕੀ ਤੱਕ ਉਹਦਾ ਸਤਾਰਾ ਸ਼ੇਰ ਅਸੀਂ ਆਪਣੇ ਮੰਮੀ ਕੋਲ ਦੇਣਾ ਚਾਹਾਂਗੇ ਜਿਨ੍ਹਾਂ ਨੇ ਸਾਨੂੰ ਇੰਨੀ ਮਿਹਨਤ ਨਾਲ ਪੜਾਇਆ ਲਿਖਾਇਆ ਤੇ ਉਹਨਾਂ ਨਾਲ ਤੁਕਣਾ ਨਹੀਂ ਅੱਜ ਸਭਕੀ ਕਿੰਨੀਆਂ ਤੋਂ ਮੁਸ਼ਕਲਾਂ ਆਈਆਂ ਇੱਥੇ ਮਗਾਮ ਦੇ ਬੰਸਨ ਲਈ ਗਦੀ ਮੰਗ ਦੇ ਵਿੱਚ ਉਦਾਸੀ ਵੀ ਆਈ ਹਾਂਜੀ ਸਰ ਉਦਾਸੀ ਤਾਂ ਬਹੁਤ ਰਹਿੰਦੀ ਸੀ ਕਰਦੇ ਹਾਲਾਤ ਦੇਖ ਕੇ ਵੀ ਬ੍ਰਦਰ ਵੀ ਦੇਖ ਨਹੀਂ ਹੈ ਇਹ ਹਨਾ ਤੁਸੀਂ ਤਿੰਨ ਨਸੀਆ ਸੀ ਕਰਦੇ ਮਦੂਹੀ ਕਰਦੇ ਨੇ ਕਰਕੇ ਬਹੁਤ ਦਿੱਕਤਾਂ ਦਾ ਸਾਹਮਣਾ ਕਰਦੇ ਹਾਂ ਉਹ ਵੀ ਮਾਨਸ ਹਾਂ ਸਮਝ ਚੜਿਆ ਕਿ ਸਿੱਧੇ ਅੱਗੇ ਸੀ ਹਾਂਜੀ ਪਰ ਕਿੱਥੇ ਦੇ ਹਾਂ ਹਾਂ ਤੁਹਾਨੂੰ ਕਿਵੇਂ ਦੇਖ ਦੋ ਤੂੰ ਤਿੰਨ ਭੈਣਾਂ ਲਗਾਤਾਰ ਪੜ੍ਹਾਈ ਕਰਨੀ ਲੱਗਦਾ ਨਹੀਂ ਸੀ ਵੀ ਮਾਪੇ ਭੇਜਦੀ ਮਿਹਨਤ ਕਰਦੇ ਅਸੀਂ ਤਿੰਨ ਭੈਣਾਂ ਨੇ ਫੇ ਕੀ ਕੀ ਦੇਖ ਕੇ ਸੋਚਦੀ ਸੀ ਉਸਤੇ ਨਹੀਂ ਮੈਂ ਕੋਈ ਇੰਨਾ ਮਤਲਬ ਪਰ ਇਹ ਤਾਂ ਪਹਿਲੇ ਤੋਂ ਹੋਣ ਲੱਗ ਪਈ ਕਿ ਜਨਨ ਕਿਵੇਂ ਅੱਜ ਤੱਕ ਦਾ ਪੁੱਤਰਾ ਹਾਂ ਕੀ ਗੱਲ ਮੈਂ ਜਾਣੇ ਤੇ ਨਾ ਪੈਣਾ ਸਪੱਸ਼ਟ ਨਹੀਂ ਪੈਣਾ ਸੀ ਭਲਾ ਤਾਂ ਜੇ ਰਿਪੋਰਟ ਨਹੀਂ ਡਾਕਟਰ ਜੀ ਇਹਨਾਂ ਦਾ ਟਿਵੋਟ ਅਪੁਆਇੰਟਮੈਂਟ ਕਰਤੀ ਉਹਦੇ ਦੇਖਣੇ ਤੇ ਠਹਿਣਾ ਸੀ ਪਰ ਉਹ ਇਹਨਾਂ ਬਹੁਤਾਂ ਸੰਭਾਰ ਕਰਦੀਆਂ ਜਿਹੜਾ ਵੀ ਬੇਸਟੀਆਂ ਨੂੰ ਆਪਣਾ ਰੋਜ਼ ਨਹੀਂ ਸਮਝਦੇ ਮੈਂ ਕਦੇ ਆਪਣੀ ਬੇਕੀਨ ਦਾ ਰੋਜ਼ ਨਹੀਂ ਸਮਝਿਆ ਹੈਗਾ ਮੈਂ ਬਹੁਤ ਹੌਸਲੇ ਨਾਲ ਇਹਨਾਂ ਨੂੰ ਪੜਾਇਆ ਜੀ ਬਹੁਤ ਆਪਦੀ ਮਨਜ਼ੂਰੀ ਕਰ ਕਰਤੀ ਤੇ ਅੱਖਾਂ ਆਂਦੀ ਮੈਂ ਅੰਤ ਦਿਨ ਮੇਰੇ ਨੂੰ ਪੜ੍ਹਿਆ ਹੁੰਦੇ ਕੰਮ ਕਰਦੇ ਬੈਠੀ ਹੁੰਦੇ ਕਤਾਪਾ ਚ ਇੱਕ ਮਿੰਟ ਵੀ ਪੜਾ ਹੋ ਜਾਂਦੀ ਐ ਮੈਂ ਉਹ ਵੀ ਕਹਿ ਦਿੰਦੀ ਵੀ ਤੁਸੀਂ ਕਿਤਾਬ ਕਾਤਾ ਨਹੀਂ ਚੱਕੀ ਕਹਿ ਦਿੰਦੀ ਨਾ ਅਸ ਤਾਂ ਹੋਣੀ ਉੱਥੇ ਆ ਹੈਗੇ ਤੇ ਇਹਨਾਂ ਨੂੰ ਵਾਪਸ ਮੈਂ ਉੱਥੇ ਬਿਠਾ ਜਾਣਾ ਮੈਂ ਆਪੇ ਕੰਮ ਕਰੂੰਗੀ ਤੁਸੀਂ ਪੜ੍ਹ ਲਓ ਤੇ ਇਹਨਾਂ ਮੈਂ ਕਹਿਣਾ ਜੀ ਜਿਵੇਂ ਤੁਸੀਂ ਆਪ ਖੁਦ ਪੜ੍ਹੇ ਨਹੀਂ ਤੇ ਬੱਚਿਆਂ ਨੂੰ ਇਹਨਾਂ ਕੀ ਸੋਚ ਕੇ ਕਰ ਆਏ ਆਪ ਖੁਦ ਨਹੀਂ ਪੜ੍ਹੇ ਸਾਡਾ ਹੋਰ ਸਾਰਾ ਪਿਛੇ ਪਰਿਵਾਰ ਸਾਰਾ ਪੜ੍ਹੇਗਾ ਮੈਂ ਇਕੱਲੀ ਆਪ ਨਹੀਂ ਕਰਦੀ ਇਹਨਾਂ ਨੂੰ ਦੇਖ ਦੇ ਕੇ ਵੀ ਮੈਂ ਵੀ ਆਪਣੇ ਬੱਚਿਆਂ ਨੂੰ ਵੀ ਮੈਂ ਪੜਾਵਾ ਤੇ ਇਹਨਾਂ ਨੂੰ ਵੀ ਮੈਂ ਆਪਣੇ ਪੈਰਾਂ ਤੇ ਖੜਾਵਾ ਤੇ ਕੀ ਹੋਵੇ ਜੇ ਆਪਾਂ ਆਪ ਨਹੀਂ ਪੜੇਗੇ ਬੱਚਿਆਂ ਨੂੰ ਤਾਂ ਪੈਨਾ ਚੁੱਕਾ ਰੱਖ ਸਕਦੇ ਹਾਂ ਤੇ ਸਾਡੀ ਚੁੱਕਾ ਕਰਕੇ ਬੱਚਾ ਨਾ ਆਸ਼ਰਮ ਤੇ ਇਹ ਵੀ ਹੁਣ ਬਹੁਤ ਦਿਖਾਈ ਦੇ ਰਿਹਾ ਇੰਨੀ ਅਜਾੜ ਰਹੀ ਹੈ ਕਿ ਬੰਨ੍ਹਣ ਤੋਂ ਰਸਾ ਸੱਤ ਨਾ ਬੋਲ ਸਕਦੇ